ਜੋ ਤੁਸੀਂ ਦੇਖ ਰਹੇ ਆ ਸੰਸਾ ਦਾ ਸਾ ਸਮੁੰਦਰ ਆ ਉਹ ਖਾਲਸੇ ਦੀ ਬਗਵਤਰ ਧਰਤੀ ਆ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹੀ ਇਹ ਧਰਤੀ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹੀ ਦੀ ਜਿੱਲੇ ਅੰਮ੍ਰਿਤਸਰ ਗਉਂਦੇ ਆ ਉਹਨੇ ਉਹਨਾਂ ਨੂੰ ਕਹਿੰਦੇ ਵੀ ਅੱਜ ਤੱਕ ਤੇਰੇ ਮਾਤਾ ਪਿਤਾ ਸਮਾਜਿਕ ਤੌਰ ਤੇ ਦੂਜੇ ਸੀ ਅੱਜ ਤੋਂ ਤੇਰਾ ਪਿਤਾ ਧੰਨ ਗਲਗੀਆਂ ਵਾਲਾ ਗੁਰੂ ਗੋਬਿੰਦ ਸਿੰਘ ਮਾਚ ਤੇਰੀ ਮਾਤਾ ਸਾਹਿਰਪੁਰ ਦੀ ਮਾਤਾ ਜੀ ਜਦੋਂ ਆਨੰਦਪੁਰ ਦਾ ਵਸਨੀਕ ਤੇ ਜਦੋਂ ਵੀ ਆਨੰਦਪੁਰ ਦੇ ਚਾਹੇ ਬੋਲੇ ਮਹਲੇ ਦੇ ਜੋੜ ਮੇਲੇ ਆਉਂਦੇ ਜਾਂ ਚਾਹੇ ਆ ਸ਼ਤਾਬ ਦੀ ਰੋਕੀ ਆ ਤੇ ਲੋਕ ਲੱਖਾਂ ਜਿਹੜੇ ਆ ਪਹਿਲਾ ਨਗਰਾ ਪੀਤਨ ਚ ਹਾਜ਼ਰੀ ਭਰਦੇ ਤੇ ਹਜ਼ੂਰ ਲੱਖਾਂ ਸੇ ਸਤਿ ਧਰਤੀ ਨੂੰ ਨਤਮਸਤ ਪਹੁੰਚ ਗਏ ਇਹ ਗੁਰੂ ਦਾ ਸਿਧਾਂਤ ਆ ਗੁਰੂ ਦਾ ਸਿਧਾਂਤ ਬੋਲਦਾ ਸੋ ਬਹੁਤ ਵੱਡੀ ਸਾਨੂੰ ਕਿਸੇ ਵੀ ਅੱਜ ਗੁਰੂ ਕਾਲ ਕੀ ਤਰਪਾਚਾ ਦੀ ਘਰੇ ਆਈ ਦੇਸ਼ੂਗੀ ਜਿਹੜਾ ਸਤਗੁਰ ਜੀ ਨੇ ਅੱਜ ਦੇ ਦਿਨ ਬਹੁਤ ਤੱਕ ਦੀ ਗ੍ਰਹਿਣ ਕੀਤੀ ਸਤਿਗੁਰਾਂ ਨੇ ਤੇ ਇਸ ਧਰਤੀ ਦੇ ਉੱਤੇ ਸਤਿਗੁਰਾਂ ਨੇ ਇੱਕ ਸੰਦੇਸ਼ ਵੀ ਦਿੱਤਾ ਸੀ ਉਹ ਸੰਦੇਸ਼ ਸੀ ਸੋਨਾ ਸਾਹਿਬ ਦੇ ਜਿਹੜੇ ਪੰਜ ਪਿਆਰੇ ਪੰਜਾਂ ਨੂੰ 사ਤਗੁਰ ਜੀ ਨੇ ਪਾਰਕਟ ਕਰਕੇ ਆਪ ਗੁਰਚੇਲਾ ਆਪ ਉਹਨਾਂ ਕੋਲ ਆ ਨਹੀਂ ਛਕਿਆ ਹੀ ਸ਼ਾਇਦ ਇਤਿਹਾਸ ਦੇ ਕਿਸੇ ਵੀ ਪੰਨੇ ਤੇ ਨਹੀਂ ਹੁੰਦਾ ਤੇ ਦੂਜੀ ਤਨਗੁਰੂ ਗੋਬਿੰਦ ਸਿੰਘ ਪਾਚਾ ਨੇ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਬਖਸ਼ ਕਰਕੇ ਗਿਆਨ ਨੂੰ ਜੋ ਜਿਨਨੇ ਭਗਤ ਜਿਨਨੇ ਭਟ ਗੁਰੂ ਕੇ ਸੇਕ ਇਹ ਵੀ ਮੇਰਾ ਖਲ ਕਿਸੇ ਧਾਰਮਿਕ ਗਰੰਟੀ ਦੇ ਹਿੱਸੇ ਵਿੱਚ ਆਇਆ ਇਹ ਬਲੱਖਣ ਪਾਕਨ ਜੀ ਨੂੰ ਸਾਹਮਣੇ ਸਾਨੂੰ ਫਾਦੇ ਰਾਹੀਂ ਇੱਕ ਮਨੁੱਖੀ ਅਧਿਕਾਰਾਂ ਦੀ ਅਸੀਂ ਗੱਲ ਕਰ ਰਹੇ ਹਾਂ ਲੇਕਿਨ ਕਿਤੇ ਨਾ ਕਿ ਸਿੱਧੇ ਤੌਰ ਤੇ ਜਿਹੜਾ ਡਾਕਾ ਲਗਾਤਾਰ ਵੱਜਦਾ ਆ ਰਿਹਾ ਚੰਡੀਗੜ੍ਹ ਦੇ ਮੁੱਦੇ ਤੇ ਹੁਣ ਫੇਰ ਇੱਕ ਵਾਰ ਜਿਹੜਾ ਲੋਕ ਹਾਲਾਤ ਪੈਦਾ ਹੋਏ ਨੇ ਉਹਦੇ ਬਾਰੇ ਦੇਖੋ ਮਨੁੱਖੀ ਹੱਕਾਂ ਹਕੂਕਾਂ ਦੀ ਮੈਂ ਵੀ ਦਿੱਲੀ ਵੀ ਸਿੰਘ ਸਾਹਿਬ ਵੀ ਉੱਥੇ ਸਗੇ ਜੀ ਲੋਕੀ ਹੱਕ ਹਕੂਕ ਹੁੰਦੇ ਜਿੱਥੇ ਬਹੁਤ ਬਰਬਾਦ ਦੂਸਰੇ ਧਰਮਾਂ ਨਾਲ ਸੰਬੰਧ ਜੀ ਇਹ ਤਾਂ ਇੱਕ ਫਿਰਕੇ ਨਾਲ ਸੰਬੰਧਿਤ ਸੀ ਤੇ ਸਤਗੁਰ ਜੀ ਨੇ ਉਹਨਾਂ ਲਈ ਆਪਣਾ ਪਰ ਉਪਕਾਰ ਕਰਕੇ ਨਹੀਂ ਤਾਂ ਸ਼ਾਇਦ ਅੱਜ ਵੀ ਦਿਲ ਜੰਜੂ ਨਾਮ ਵੀ ਲਾਉਂਦਾ ਦੂਸਰਾ ਜਿਹੜਾ ਮੈਂ ਸਮਝਦਾ ਆ ਜੇ ਕਾਂਗਰਸ ਸਰਕਾਰ ਸੀ ਜਦੋਂ ਦਾ ਆਜ਼ਾਦ ਹੋਇਆ ਭਾਰਤ ਉਹ ਵੀ ਸਿੱਕਿਆਂ ਦੇ ਹੱਤਾਂ ਤੇ ਅਮਲੇ ਕਰਦੀ ਰਹੀ ਤੇ ਜਿਹੜੀ ਹਿੰਦੀ ਸਰਕਾਰ ਮੈਂ ਸਮਝਦਾ ਦੋ ਤਿੰਨ ਐਕਟ ਐਸੇ ਕੀਤੇ ਆ ਪਹਿਲਾਂ ਭਾਕੜਾ ਮੈਨੇਜਮੈਂਟ ਬন্ড ਉਹਦੇ ਵਿੱਚ ਦਖਲਅੰਦਾਜ਼ੀ ਕੀਤੀ ਪੰਜਾਬ ਦੇ ਗੂਣ ਹੋਇਆ ਫਿਰ ਚਾਹੇ ਉਹ ਪੰਜਾਬ ਦੀ ਯੂਨੀਵਰਸਿਟੀ ਆ ਉਹ ਚਲੋ ਲੋਕਾਂ ਨੇ ਚਾਲੀ ਤੇ ਸਭ ਤੋਂ ਵੱਡਾ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨਾਲ ਧੱਕਾ ਹੋਇਆ ਕਿ ਉਹਦੇ ਵਿੱਚੋਂ ਹਰਿਆਣਾ ਕਮੇਟੀ ਬਾਖ ਕਰ ਦਿੱਤੀ ਇਹਦੇ باوجود ਵੀ ਕਿ ਜਾਦੇ ਸੈਂਟਰ ਲੈਕਟ ਆ ਤੇ ਅੱਜ ਵੀ ਉਹ ਖੜਾ ਤੇ ਹੁਣ ਆ ਚੌਥਾ ਹਰਲਾ ਵੱਡਾ ਜਿਹੜਾ ਉਹ ਸੰਗਾਬੇ ਚੰਡੀਗੜ੍ਹ ਜਿਹੜਾ ਆ ਇਹਨੂੰ ਝੂਟੀ ਕੈਡਰ ਬਣਾ ਕੇ ਜਿਹੜਾ ਪਾਂਡੀਚਰੀ ਉਧਰਲੇ ਪਾਸੇ ਹੈ ਆਪਣੇ ਉਹਨਾਂ ਉਸ ਤਰਜ਼ ਦੇ ਉੱਤੇ ਇਹਨੂੰ ਬਣਾਇਆ ਜਾਊਗਾ ਪਾਰਾ ਸਿੰਘ ਸਾਹਿਬ ਨੇ ਹੁਣ ਦੱਸਿਆ ਮੈਂ ਤਾਂ ਮੈਂ ਦੇਖਿਆ ਨਹੀਂ ਵੀ ਹੁਣ ਉਹ ਪਿੱਛੇ ਨੂੰ ਵੀ ਹਟ ਗਏ ਇਸ ਗੱਲ ਤੇ ਤੇ ਪਮਾਨਾ ਲਾ ਲਾ ਕੇ ਦੇਖਦੇ ਮੈਂ ਸਮਝਦਾ ਇਹ ਸਭ ਤੋਂ ਵੱਡਾ ਉਹ ਪੰਜਾਬ ਦੀ ਰਾਸਤਰੀ ਤੇ ਨਾਲ ਇਹ ਜਿਹੜੀ ਚੰਡੀਗੜ੍ਹ ਆ ਇਹ ਕਿਸੇ ਹੱਕ ਤੇ ਵੀ ਕਿਸੇ ਹੱਕ ਮੰਨ ਲਓ ਕਿਸੇ ਹੱਕ ਗਾਲੇ ਸ਼ਰਤ ਤੇ ਵੀ ਲੋਕਾਂ ਨੇ ਪੰਜਾਬ ਦੇ ਨੇ ਇਸ ਗ੍ਰੈਂਡ ਨਿਕਲ ਗਿਆ ਪ੍ਰਧਾਨ ਸਾਹਿਬ ਤੁਸੀਂ ਕੀ ਪਮਾਨਾ ਲਾ ਕੇ ਦੇਖਿਆ ਕਿ ਟੈਸਟਿੰਗ ਕੀਤੀ ਜਾ ਰਹੀ ਹੈ ਪੇਸ਼ੈਂਟਸ ਲੈਵਲ ਚੈੱਕ ਕੀਤਾ ਹੁੰਦੀ ਜਲੇ ਹੌਲੀ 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 ਵਿੱਚੋਂ ਕੋਈ ਨਾ ਕੋਈ ਕੋਈ ਨਾ ਕੋਈ ਗਾਲ ਵਿੱਚੋਂ ਘਟਾਈ ਜਾਓ ਉਹ ਮਰੇ ਹੋਏ ਗੱਲ ਦਾ ਪ੍ਰਤੀਕ ਹੁੰਦਾ ਵੀ ਸ਼ਾਇਦ ਆਪਣੇ ਸ਼ਾਇਦ ਬੰਦੇ ਜਿਹੜੇ ੱਟਲੇ ਪੈ ਗਏ ਆ ਪਰ ਕੁਝ ਮੁੱਦੇ ਐਸੇ ਆ ਜਿਹੜੇ ਪੰਜਾਬ ਦੇ ਨਾਲ ਜੁੜੇ ਹੋ ਆ ਉਹ ਕਦੇ ਹਾਲਤ ਦੇ ਵਿੱਚ ਵੀ ਕਦੇ ਵੀ ਪੰਜਾਬ ਦੇ ਲੋਕਾਂ ਨੇ ਕਬੂਲ ਨਹੀਂ ਦੇਖੋ ਉਮੀ ਕਾਲੀਦਲ ਚੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸ਼ੁਰੂ ਕਰੋ ਚੰਡੀਗੜ੍ਹ ਪੰਜਾਬ ਦਾ ਤੇ ਪੰਜਾਬ ਦਾ ਰਹਿਣਾ ਤੇ ਜਿਹੜੇ ਬੋਲਦੇ ਪੰਜਾਬੀ ਇਲਾਕੇ ਆ ਉਹ ਕਿਉਂਕਿ ਇੱਕ ਸ਼ਰਤ ਦੇ ਇਹ ਤੈਅ ਹੋਇਆ ਸੀ ਤੇ ਮੈਂ ਸਮਝਦਾ ਵੀ ਸਾਰਾ ਤੈਸੋ ਨਗੂਸ਼ੇ ਕਰਦਾਂ ਕਿ ਸਾਰਾ ਕੁਝ ਨਹੀਂ ਗਲਤ ਪਰ ਸਾਜੀ ਸ਼ਤਾਵ ਦੀਆਂ ਨੂੰ ਲੈ ਕੇ ਲੱਗਦਾ ਕਿ ਸਰਕਾਰ ਕੰਪੀਟੀਸ਼ਨ ਦੇ ਵਿੱਚ ਸੀ ਜਿਸ ਤਰੀਕੇ ਦੇ ਨਾਲ ਬੋਰਡ ਲਗਾਏ ਗਏ ਦੀ ਟਾਇਲਟਸ ਦੇ ਉੱਪਰ ਜਿਸ ਤਰੀਕੇ ਦੇ ਨਾਲ ਪੂਰੀ ਪੀਆਰਟੀਸੀ ਜਾਂ ਬਸਤਾ ਜਿਹੜੀਆਂ ਨੰਕਰਸਾਵਾ ਚ ਲੈਂਦੀਆਂ ਗਈਆਂ ਇਹ ਪ੍ਰਗਟਾਵਾ ਕਿਸ ਚੀਜ਼ ਦਾ ਕੀਤਾ ਗਿਆ ਦੇਖੋ ਇੱਕ ਮਰਿਆਦਾ ਹੁੰਦੀ ਮੈਂ ਪਹਿਲੇ ਦਿਨ ਵੀ ਕਿਹਾ ਸੀ ਧਾਰਮਿਕ ਜਿਹਾ ਜਿਹੇ ਬੰਦੀਆਂ ਦੀ ਮर्यादा ਹੁੰਦੀ ਉਹ ਸਾਰਾ ਜਾਣਦੇ ਆ ਕਿਵੇਂ ਅੰਮ੍ਰਿਤ ਸੰਚਾਰ ਕਿਵੇਂ ਸੁਆਗਮ ਹੋਣਾ ਹੈ ਤੇ ਜਿਲੇ ਕੋਈ ਨਾੜੀ ਬੰਦਾ ਸਟੀਰਿੰਗ ਤੇ ਬਹਾਲ ਦਿਓ ਐਕਸੀਡੈਂਟ ਦਾ ਕਰੂਗਾ ਕਰੂਗਾ ਤੇ ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਪਵਿੱਤਰ ਸ਼ਤਾਲ ਦੀਆਂ ਦੇ ਮੂੜ ਕਿੱਥੇ ਲਾਏ ਤੇ ਜੇ ਸਿੰਘ ਸਾਹਿਬ ਨੇ ਕਹਿ ਦਿੱਤਾ ਮੈਂ ਮर्यादा ਦੀ ਗੱਲ ਆ ਵੀ ਅੰਮ੍ਰਿਤ ਦੀ ਇੱਕ ਵਿਧੀ ਵਿਧਾਨ ਆ ਤੇ ਸਿੰਘ ਸਾਹਿਬ ਨੇ ਤਾਂ ਆਪਣੇ ਤਿਹਾਵ ਉਹ ਰਹਿਤ ਮर्याਦਾ ਅਨੁਸਾਰ ਤੇ ਇੱਕ ਬੇਰਹਿਤੀ ਆ ਜਿਹੜਾ ਉਹ ਸਿੱਖਿਆ ਗਾਹ ਦੇ ਰਿਹਾ ਤੇ ਮਨ ਲਓ ਕੰਪੀਟੀਸ਼ਨ ਦਾ ਹੋਰ ਕੀ ਆ ਕਿਉਂਕਿ ਸਿੱਖੀ ਦੇ ਮੂਢਲੇ ਸਿਧਾਂਤ ਆ ਗੁਰੂ ਤੇ ਦਸੋਂ ਬਾਦਸ਼ਾਹ ਨੇ ਐਸੇ ਧਰਤੀ ਤੇ ਬੜਾ ਵੱਡਾ ਫਲਸਫਾ ਬਖਸ਼ਿਸ਼ ਕੀਤਾ ਸੀ ਭਾਈਚਾਰੇ ਦਾ ਪੰਜਾਂ ਦੀ ਉਹਨਾਂ ਦੀ ਚੋਣ ਕੀਤੀ ਸੀ ਜਿਹਨਾਂ ਨੂੰ ਲੋਕ ਉਸ ਵੇਲੇ ਲੱਬੇ ਲਤਾੜੇ ਕਹਿੰਦੇ ਸੀ ਤੇ ਅੱਜ ਆਪਾਂ ਕੰਪੀਟੀਟਰ ਨਾ ਬਣੀਏ ਅਸੀਂ ਤਾਂ ਕਿਹਾ ਸੀ ਸਾਡੀਆਂ ਸਟੇਜਾਂ ਤੇ ਆਓ ਪਰ ਚਲੋ ਕੋਈ ਗੱਲ ਨਹੀਂ ਮੈਂ ਦੇਖਦਾ ਮੈਂ ਜਦੋਂ ਜਾਣਾ ਛੋਟੀਆਂ ਰੋਡਾਂ ਤੇ ਵੀ ਜਾਣਾ ਲਿੰਕ ਰੋਡਾਂ ਤੇ ਵੀ ਜਾਣਾ ਬੋਰਡੇ ਬੋਰਡ ਬੋਰਡੇ ਬੋਰਡ ਨੇ ਇੱਥੇ ਅਮਲ ਦੀ ਗੱਲ ਚੱਲਣੀ ਆ ਤੇ ਅਮਲ ਕੀ ਆ ਅਮਲ ਇਹ ਆਪੇ ਸਮੂੱਚਾ ਭਾਈਚਾਰਾ ਜਿਹੜਾ ਆ ਉਹ ਚੋ ਕਿ ਸ਼ਾਂਤੀ ਨਾਲ ਬਸੇ ਤੇ ਮੈਂ ਸਮਝਦਾ ਕਿ ਇਹਨਾਂ ਨੇ ਵੱਡਾ ਪਰਪਕਾਰ ਕਰਨਾ ਤੇ ਦਿੱਲੀ ਦਾ ਵਿੱਚ ਸਰਕਾਰ ਰਹੀ 5 ਸਾਲ 10 ਆ ਰਹੀ ਆ ਜੀ ਤੇ ਦਵਿੰਦਰਪਾਲ ਭੁੱਲਰ ਨੂੰ ਕਿਉਂ ਨਹੀਂ ਛੱਡਿਆ ਤਿੰਨ ਵਾਰੀ ਫਾਈਲ ਜਿਹੜੀ ਪੋਸਟਪੋਨ ਕੀਤੀ ਚੌਥੀ ਵਾਰੀ ਹੋ ਰਿਹਾਜਲਟ ਕੀਤੀ ਤੇ ਜੇ ਹੁਣ ਹੈਗੇ ਜੁਧ ਦਾ ਇਹਦੇ ਮਤੇ ਪਾਉਣ ਫਿਰ ਇਹ ਅਸੈਂਬਲੀ ਦੇ ਵਿੱਚ ਤੇ ਭਾਈ ਭਰਵੰਦ ਸਿੰਘ ਰਾਜਵਾਨ ਉਹਦੀ ਉਮਰ ਭਾਈ ਨੋਟੀਫਿਕੇਸ਼ਨ ਮੁਤਾਬਕ ਜਿਹੜੀ ਹੋਰ ਕਾਹ ਚ ਤਬਦੀਲ ਕਰੋ ਉਹਦੇ ਵਿੱਚ ਗੁਰਦੀਪ ਸਿੰਘ ਖਾੜਾ ਭਾਈ ਜਰਤਾਰ ਸਿੰਘ ਹਵਾਰਾ ਭਾਈ ਰਾਜ ਜੀ ਹੁਣ ਸਾਰਿਆਂ ਦੀ ਜਿਹੜੀ ਆ ਉਹ ਸਜ਼ਾ ਫਿਰ ਕੋਈ 30 ਸਾਲ ਦੀ ਤਾਂ ਕੋ ਬਣਦੀ ਹੁਣ ਤਾਂ ਸੁਪਰੀਮ ਕੋਰਟ ਦੀ ਅਥਾਰਟੀ ਵੀ ਆ ਗਈ ਆ ਤੇ ਜੇ ਇਨਸਾਫ ਪਸੰਦ ਹੈ ਤਾਂ ਫਿਰ ਪਹੁੰਨ ਇਦਾਂ ਦੇ ਮਤੇ ਲਾਸ ਦੇ ਵਿੱਚ ਜੇ ਸੈਸ਼ਨ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਫੈਸਲਾ ਨਹੀਂ ਕਰ ਦਿੱਤਾ ਲੱਗਦਾ ਇਹ ਕਰੋੜਾਂ ਰੁਪਏ ਜਿਹੜੇ ਸ਼ਤਾਬਦੀ ਦੇ ਨਾਂ ਤੇ ਸਰਕਾਰ ਨੇ ਖਰਕੇ ਗਏ ਅਰਥ ਹੈ ਜੀ ਮੈਂ ਹੁਣ ਤੁਹਾਨੂੰ ਇੱਕੋ ਗੱਲ ਕਹ ਕੇ ਪਿਛਲੇ ਸਮੇਂ ਸਹਿਗੁਰੂ ਅਮਰਦਾਸ ਪਾਤਸ਼ਾਹ ਦੀ ਸ਼ਤਾਬਦੀ ਆਪਾਂ ਮ라이 ਗੁਰਦਵਾਰ ਦੀ ਧਰਤੀ ਗੁਰੂ ਨਾਮਦਾਸ ਪਾਤਸ਼ਾਹ ਦਾ ਕਿੱਡਾ ਪਰ ਪਕਾਰਿਆ ਅੱਜ ਕਈਆਂ ਮੁਲਕਾਂ ਦੀ ਆਬਾਦੀ ਨੇ ਜਿੰਨੇ ਉੱਥੇ ਅੰਮ੍ਰਿਤ ਆਪਣੇ ਲੰਗਰ ਛਕ ਜਾਂਦੇ ਤੇ ਉਹਨਾਂ ਦੀ ਸਤ ਗੁਰਾਂ ਦੀ ਗੁਰਤਾ ਗੱਦੀ ਸੀ ਕਿਤੇ ਪੈਚ ਲਾਇਆ ਕਿਤੇ ਸਰਕਾਰ ਬੋਲੀ ਕਿਤੇ ਕੋਈ ਪੁਲਿਸ ਸਾਜ਼ ਦੇਖੀ ਇੱਕ ਮਹੀਨਾ ਉਹ ਸ਼ਤਾਬ ਦੀ ਚੱਲੀ ਸੀ ਉਹ ਤਾਂ ਪਹਿਲਾਂ ਵੀ ਸ਼ਤਾਬ ਦੀਆਂ ਚਲੀਆਂ ਤੇ ਐਸ਼ ਸ਼ਤਾਬ ਦੀ ਦੇ ਵਿੱਚ ਕੀ ਸੀ ਕਿਉਂਕਿ ਸਤਾਈ ਲਾਗੇ ਆ ਗਈ ਆ ਤੇ ਉਹ ਦੇਖਦੇ ਵੀ ਸ਼ਾਇਦ ਹੋੜੀਆਂ ਦਾ ਸਹਾਰਾ ਲੈ ਲਾਂਗੇ ਧਰਮ ਨਿਰਮਲ ਹੁੰਦਾ ਧਾਰਮਿਕ ਨਿਰਪੈਤਾ ਹੁੰਦੀ ਆ ਧਰਮ ਕਿਸੇ ਨਾਲ ਟਕਰਾ ਨਹੀਂ ਦੱਸਦਾ ਧਰਮ ਗੁਰੂ ਸਾਹਿਬ ਕਰਪਾ ਕਰ ਨਿਰਮਲ ਹੁੰਦਾ ਤੇ ਨਿਰਮਲ ਹੀ ਰਹਿਣਾ ਚਾਹੀਦਾ ਐਵੇਂ ਨਹੀਂ ਕੰਮ ਚੱਲਦਾ ਕਿ ਕਿਤੇ ਵਿੱਚੋਂ ਚੱਕ ਲਿਆ ਤੇ ਕਿਤੇ ਵਿੱਚੋਂ ਛੱਡ ਲਿਆ ਜਿਨੀਆਂ ਮੇਰੇ ਆ ਸਮੇਂ ਦੇ ਨਾਲ 12 ਸ਼ਤਾਵ ਦੀਆਂ ਸੰਮਨਾਈਆਂ ਕਿਸੇ ਇੱਕ ਵਿੱਚ ਵੀ ਸ਼ਮੂਲੇਦ ਨਹੀਂ ਕੀਤੀ